ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਾਂ ਪਹੁੰਚ ਚੁੱਕੇ ਹਾਂ ਸ਼ਹਿਰ ਪਟਿਆਲੇ, ਜਿੱਥੇ ਕਿ ਆਪਣੀ ਗ੍ਰੈਂਡ exhibition ਰੰਗ ਪੰਜਾਬ ਦੇ ਹੱਥ ਕਲਾ ਪ੍ਰਦਰਸ਼ਨੀ ਹੋਣ ਜਾ ਰਹੀ ਹੈ ਜੀ। ਲੋਕੇਸ਼ਨ ਰਹੂਗੀ ਜੀ ਹੋਟਲ ਗੋਡਵਿਨ, ਓ ਮੈਕਸ ਮਾਲ ਦੇ ਨਾਲ, ਕਾਲੀ ਮਾਤਾ ਮੰਦਿਰ ਦੇ ਬਿਲਕੁਲ ਸਾਹਮਣੇ। ਤੇ ਇੱਥੇ ਹਾਲ ਦੇ ਵਿੱਚ ਆਪਣੀ ਜੋ ਐਗਜੀਬਿਸ਼ਨ ਹੋ ਰਹੀ ਆ, ਸਾਹਮਣੇ ਤੁਹਾਨੂੰ ਆਪਾਂ ਹਾਲ ਦਿਖਾ ਰਹੇ ਹਾਂ। ਠੀਕ ਹੈ ਜੀ, ਤੁਸੀਂ ਇੱਥੇ ਪਹੁੰਚਣਾ ਹੈ ਇਹ ਹੱਥ ਕਲਾ ਮੇਲਾ ਵੇਖਣ, ਫ੍ਰੀ ਆਫ ਕੋਸਟ, ਕੋਈ ਐਂਟਰੀ ਫੀਸ ਨਹੀਂ ਲੱਗੂਗੀ। ਤੇ ਜੋ ਵੀ ਤੁਸੀਂ ਕਿਸੇ ਵਹੀਕਲ ਤੇ ਆਉਂਦੇ ਹੋ ਤਾਂ ਅੱਗੇ ਜਾ ਕੇ ਪਾਰਕਿੰਗ ਹੈ, ਆਰਾਮ ਨਾਲ ਉੱਥੇ ਤੁਸੀਂ ਆਪਣਾ ਵਹੀਕਲ ਖੜਾ ਕਰ ਸਕਦੇ ਹੋ। ਮਾਰਨਿੰਗ ਟਾਈਮ ਦੀ ਵੀਡੀਓ ਮੈਂ ਪਾ ਰਹੀ ਹਾਂ ਜੀ, ਅਜੇ ਕੋਈ ਕੋਈ ਸਟਾਲ ਆਈ ਹੈਗੀ। 10 ਵਜੇ ਮੇਲਾ ਇਹ ਸ਼ੁਰੂ ਹੋਊਗਾ, 10 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ। ਜਦੋਂ ਵੀ ਤੁਹਾਨੂੰ ਟਾਈਮ ਮਿਲਦਾ ਤਾਂ ਜ਼ਰੂਰ ਪਹੁੰਚਿਓ ਜੀ। ਕੋਈ ਐਂਟਰੀ ਫੀਸ ਨਹੀਂ, ਫ੍ਰੀ ਦੇ ਵਿੱਚ ਆ ਕੇ ਤੁਸੀਂ ਇਹ ਮੇਲਾ ਵੇਖ ਸਕਦੇ ਹੋ। ਬਹੁਤ ਸਾਰੀਆਂ ਹੱਥ ਕਲਾਵਾਂ ਤੁਹਾਨੂੰ ਸੂਟ, ਜੁੱਤੀਆਂ, ਪਰਫਿਊਮ, ਝੋਲੇ, ਸਰਾਣੇ, ਘੱਗਰੇ, ਲਹਿੰਗੇ, ਹੋਰ ਵੀ ਬਹੁਤ ਕੁਝ ਦੇਖਣ ਨੂੰ ਮਿਲੂਗਾ। ਕੋਈ ਫੀਸ ਨਹੀਂ ਲੱਗੂਗੀ। ਤਾਂ ਜਿੰਨਾ ਹੋ ਸਕੇ ਇੱਥੇ ਪਹੁੰਚਿਓ ਜੀ, ਸ਼ਹਿਰ ਪਟਿਆਲੇ, ਹੋਟਲ ਗੋਡਵਿਨ।